पर्दे बंद कराओ भाई, सामने की पर्दे बंद कराओ। रॉक के चलना।
ਇਹ ਸ਼ੁਰੂਆਤ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਜੀ, ਅੱਜ ਕੈਲਾਸ਼ ਨਗਰ ਦੇ ਵਿੱਚ ਮੇਲੇ ਦੀ ਓਪਨਿੰਗ ਕੀਤੀ ਗਈ ਹੈ। ਇਹ ਮੇਲਾ ਕੈਲਾਸ਼ ਨਗਰ ਦੇ ਵਿੱਚ ਮੇਨ ਰੋਡ ਤੇ ਹਾਈਵੇ ਤੇ ਲੱਗਿਆ ਹੈ ਤੇ ਬਹੁਤ ਵਧੀਆ ਮੇਲਾ ਜਿਹੜਾ ਕਿ ਇੱਥੇ ਰਿਸਪੌਂਸ ਆ ਰਿਹਾ ਵਾ ਤੇ ਨਵੇਂ ਨਵੇਂ ਝੂਲੇ ਆਏ ਆ। ਤੇ ਇਹ ਜਿਹੜਾ ਮੇਲਾ ਹੈ, ਲੁਧਿਆਣੇ ਦੇ ਵਿੱਚ ਸਭ ਤੋਂ ਜਿਹੜੀ ਸਸਤੀਆਂ ਟਿਕਟਾਂ ਨੇ ਉਹ ਇਸ ਮੇਲੇ 'ਚੋਂ ਰੱਖੀਆਂ ਗਈਆਂ, ਕਿਉਂਕਿ ਪ੍ਰਵਾਸੀ ਤੇ ਲੇਬਰ ਵਰਗ ਬਹੁਤ ਹੈ ਲੁਧਿਆਣੇ ਦੇ ਵਿੱਚ ਤੇ ਉਸ ਦਾ ਖਾਸ ਧਿਆਨ ਰੱਖਿਆ ਗਿਆ।
ਇਹ ਕਿੰਨੇ ਸਾਲਾਂ ਤੋਂ ਮੇਲਾ ਲਗਾ ਰਹੇ ਹੋ ਇੱਥੇ?
ਇਹ ਮੇਲਾ ਪੰਦਰਾਂ ਵੀਹ ਸਾਲਾਂ ਤੋਂ ਇੱਥੇ ਪੁਰਾਣਾ ਲੱਗ ਰਿਹਾ ਜੀ।
ਤੇ ਨਵਾਂ ਕੀ ਲੈ ਕੇ ਆਏ ਇਸ ਵਾਰ ਮੇਲੇ ਵਾਸਤੇ?
ਇਸ ਵਾਰ ਬਹੁਤ ਕੁਝ ਨਵਾਂ ਹੈਗਾ ਇਸ ਗਰਾਊਂਡ ਦੇ ਵਿੱਚ, ਜਾਂ ਮੌਤ ਦਾ ਕੂਆਂ ਹੋ ਗਿਆ ਜਿਹੜਾ ਕਿ ਉਹ ਸਰਕਸ ਹੋ ਗਈ, ਮੋਟਰਸਾਈਕਲ ਸਰਕਸ, ਬਾਕੀ ਹੋਰ ਭੂਤ ਬੰਗਲਾ ਵਗੈਰਾ ਹੋ ਗਏ ਤੇ ਹੋਰ ਜਿਹੜੇ ਸਰਕਸ ਲੱਗੀ ਹੈ ਇਸ ਵਾਰੀ, ਜਾਦੂ ਆਏ ਨੇ ਜਿਹੜੇ ਸਮਰਾਟ ਜਾਦੂਗਰ ਨੇ, ਜਾਦੂ ਦਾ ਸ਼ੋਅ ਲੱਗਿਆ ਹੋਇਆ ਤੇ ਬਹੁਤ ਆਈਟਮਾਂ ਨਵੀਆਂ ਲੱਗੀਆਂ ਨੇ। ਜਿਹੜੀਆਂ ਦੁਕਾਨਦਾਰੀ ਹੈ, ਦੁਕਾਨਾਂ ਵੀ ਬਾਹਰੋਂ ਆਈਆਂ ਨੇ ਤੇ ਖਾਣ ਪੀਣ ਦੇ ਬਹੁਤ ਸਟਾਲ ਲੱਗੇ ਹੋਏ ਨੇ, ਪੂਰੇ ਇੰਡੀਆ 'ਚੋਂ ਖਾਣ ਪੀਣ ਦੇ ਸਟਾਲ ਵੀ ਆਏ ਨੇ।
ਤੇ ਲੋਕਾਂ ਦੀ ਸੇਫਟੀ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਲੋਕਾਂ ਦੀ ਸੇਫਟੀ ਵਾਸਤੇ ਕੈਮਰੇ ਹਰੇਕ ਪੁਆਇੰਟ ਤੇ, ਐਂਟਰੀ ਪੁਆਇੰਟ ਤੇ, ਐਗਜ਼ਿਟ ਪੁਆਇੰਟ ਤੇ ਕੈਮਰੇ ਰੱਖੇ ਗਏ ਨੇ। ਉਸ ਤੋਂ ਬਾਅਦ ਬਾਊਂਸਰ ਦੀ ਵੀ ਸਿਕਿਉਰਿਟੀ ਹੈਗੀ ਹੈ, ਰਾਤ ਨੂੰ ਜਿਹੜੇ ਕਿ ਸਿਕਿਉਰਿਟੀ ਗਾਰਡਸ ਵੀ ਰੱਖੇ ਗਏ ਨੇ।
ਤੇ ਪੁਲਿਸ ਪ੍ਰਸ਼ਾਸਨ ਦਾ ਕਿੱਦਾਂ ਸਹਿਯੋਗ ਮਿਲ ਗਿਆ?
ਪੁਲਿਸ ਪ੍ਰਸ਼ਾਸਨ ਦਾ ਸਾਡਾ ਵਧੀਆ ਸਹਿਯੋਗ ਹੈ। ਮਾਨਯੋਗ ਕਮਿਸ਼ਨਰ ਸਾਹਿਬ ਦੀ ਵੀ ਪਰਮਿਸ਼ਨ ਲਿੱਤੀ ਗਈ ਹੈ। ਐਸਐਚਓ ਸਾਹਿਬ ਜਿਹੜੇ ਕਿ ਬਹੁਤ ਖਾਸ ਧਿਆਨ ਰੱਖ ਰਹੇ ਨੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਹਮੇਸ਼ਾ ਵਿਜ਼ਿਟ ਕਰ ਰਿਹਾ ਵਾ।
ਤੇ ਲੋਕਾਂ ਨੂੰ ਕੀ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਜਿਹੜੇ ਕੈਲਾਸ਼ ਨਗਰ, ਸ਼ਿਵਪੁਰੀ ਤੇ ਜਿਹੜੇ ਇਸ ਏਰੀਆ ਦੇ ਬਸਤੀ ਜੋਧੇਵਾਲ ਏਰੀਆ ਦੇ ਲੋਕ ਨੇ, ਵੀ ਉਹਨਾਂ ਲਈ ਮੇਲਾ ਇਹ ਜਿਹੜਾ ਲੱਗਿਆ ਹੋਇਆ ਬਹੁਤ ਨਜ਼ਦੀਕ ਪੈਣਾ ਤੇ ਬਹੁਤ ਹੀ ਸਸਤੇ ਰੇਟ, ਜਿਹੜੇ ਕਿ ਲੁਧਿਆਣਾ ਦੇ ਜਿੰਨੇ ਮੇਲੇ ਨੇ ਬਾਕੀ ਮੇਲਿਆਂ ਨਾਲੋਂ ਬਹੁਤ ਹੀ ਸਸਤਾ ਰੇਟ ਰੱਖਿਆ ਗਿਆ ਇਸ ਮੇਲੇ ਦਾ। ਸੋ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰੋ।
ਮੇਲੇ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਲੇ ਦੀ ਸ਼ੁਰੂਆਤ ਕੀਤੀ ਹੈ ਜੀ, ਲੋਕਾਂ ਲਈ ਖੁਸ਼ੀ ਦਾ ਤਿਉਹਾਰ ਆਇਆ ਵਾ, ਜ਼ਰੂਰ ਆਉਣ। ਮੇਲਾ ਬਹੁਤ ਵਧੀਆ ਲਗਾਇਆ ਅਸੀਂ ਕੈਲਾਸ਼ ਨਗਰ ਜੋਧੇਵਾਲ ਬਸਤੀ ਦੇ ਕੋਲ ਜੀ।
ਕੀ ਨਵਾਂ ਕੀ ਲੈ ਕੇ ਆਏ ਹੋ?
ਨਵੇਂ ਝੂਲੇ ਲੈ ਕੇ ਆਂਦੇ ਆ ਜੀ, ਸੇਫਟੀ ਦਾ ਖਾਸ ਪ੍ਰਬੰਧ ਹੈ ਇੱਥੇ, ਖਾਸ ਬਹੁਤ ਵਧੀਆ ਸਿਸਟਮ ਲਗਾਇਆ ਹੋਇਆ ਵਾ, ਕੈਮਰੇ ਵਗੈਰਾ, ਸੀਪੀ ਸਾਹਿਬ ਦੀ ਪਰਮਿਸ਼ਨ ਹੈ ਔਰ ਉਹਨਾਂ ਦੀ ਜੋ ਅਥਾਰਟੀਆਂ ਹੈ ਜੋ ਸਾਰੀਆਂ ਇੱਥੇ ਪੂਰੀ ਤਰ੍ਹਾਂ ਨਿਭਾਈਆਂ ਜਾ ਰਹੀਆਂ ਜੀ।
ਤੇ ਝੂਲਿਆਂ ਦੀ ਸੇਫਟੀ ਨੂੰ ਲੈ ਕੇ ਕਿੱਦਾਂ ਪ੍ਰਬੰਧ ਕੀਤੇ ਗਏ ਆ?
ਝੂਲਿਆਂ ਦੀ ਸੇਫਟੀ ਵਾਸਤੇ ਦੇਖੋ ਜੀ, ਫਾਇਰ ਦਾ ਪੂਰਾ ਪ੍ਰਬੰਧ ਕੀਤਾ ਗਿਆ, ਸਿਲੰਡਰ ਵਗੈਰਾ ਲਗਾਏ ਗਏ ਫਾਇਰ ਦੇ, ਫਿਰ ਜੋ ਅਰਥਿੰਗ ਦਾ ਸਿਸਟਮ ਹੈ ਸਾਰਾ ਪ੍ਰੋਪਰ ਤਰੀਕੇ ਨਾਲ ਕੀਤਾ ਗਿਆ ਵਾ, ਜੈਨੂਅਨ ਤਰੀਕੇ ਦੇ ਨਾਲ।
ਤੇ ਝੂਲਿਆਂ ਦੀ ਰੋਜ਼ਾਨਾ ਚੈਕਿੰਗ ਕੀਤੀ ਜਾਂਦੀ ਹੈ?
ਪੀ ਡਬਲਯੂ ਡੀ ਡਿਪਾਰਟਮੈਂਟ ਵੱਲੋਂ ਰੋਜ਼ਾਨਾ ਚੈਕਿੰਗ ਕੀਤੀ ਜਾ ਰਹੀ ਹੈ ਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ?
ਲੋਕਾਂ ਨੂੰ ਅਪੀਲ ਇਹੀ ਹੈ ਜੀ, ਵੱਧ ਚੜ੍ਹ ਕੇ ਸਾਡੇ ਮੇਲੇ ਦੇ ਵਿੱਚ, ਦੁਸ਼ਹਿਰੇ ਮੇਲੇ ਦੇ ਵਿੱਚ ਆ ਕੇ ਭਾਗ ਲੈਣ ਔਰ ਜੋ ਝੂਲੇ ਹੈ, ਸ਼ੋਪਿੰਗ ਮਾਰਕੀਟ ਲੱਗੀ ਹੈ, ਉਹਦਾ ਆਨੰਦ ਲੈਣ ਜੀ।
ਜੀ।
ਨਗਰ ਗਰਾਊਂਡ ਵਿੱਚ ਮੇਲੇ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਕੈਲਾਸ਼ ਨਗਰ ਮੇਲੇ ਦੀ ਸ਼ੁਰੂਆਤ ਕਰਤੀ ਹੈ ਜੀ ਆਪਾਂ, ਤੇ ਪਬਲਿਕ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਿੰਨਾ ਜ਼ਿਆਦਾ ਹੋ ਸਕੇ ਆ ਸਕਣ ਤੇ ਆਪਣਾ ਪੂਰੀ ਸੇਫਟੀ ਦਾ ਇੱਥੇ ਬੰਦੋਬਸਤ ਕੀਤਾ ਗਿਆ ਹੈਗਾ ਵਾ। ਐਂਬੂਲੈਂਸ ਵਗੈਰਾ, ਫਾਇਰ ਬ੍ਰਿਗੇਡ, ਸਾਰੀ ਸੇਫਟੀ ਇੱਥੇ ਜਿਹੜੀ ਹੈ ਆਪਾਂ ਕੀਤੀ ਗਈ ਹੈ। ਪੁਲਿਸ ਦੇ ਪ੍ਰੋਟੋਕੋਲ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਵਾ। ਹਰ ਚੀਜ਼ ਦੀ ਚੈਕਿੰਗ ਹੋਈ ਹੋਈ ਹੈ ਤੇ ਆਪਾਂ ਇਹੀ ਕਹਿ ਸਕਦੇ ਹੈਗੇ ਕਿ ਹੁਣ ਜਿੰਨੀ ਪਬਲਿਕ ਹੋ ਸਕਦੀ ਆਓ ਤੇ ਮੇਲੇ ਦਾ ਆਨੰਦ।
ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਸਹਿਯੋਗ ਮਿਲ ਰਿਹਾ?
ਪ੍ਰਸ਼ਾਸਨ ਵੱਲੋਂ ਸਾਰੇ ਜਿੰਨੇ ਪੁਲਿਸ ਵਾਲੇ ਸਾਡੇ ਵੀਰ ਭਾਈਚਾਰੇ ਹੈਗੇ, ਸਾਰਿਆਂ ਦਾ ਸਹਿਯੋਗ ਮਿਲ ਰਿਹਾ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਅਪੀਲ ਹੈ ਕਿ ਜਿੰਨਾ ਜ਼ਿਆਦਾ ਹੋ ਸਕਦਾ ਹੈ ਮੇਲੇ 'ਚ ਆਓ, ਮੇਲੇ ਦਾ ਆਨੰਦ ਮਾਣੋ।